ਸਾਈਡ ਤੇ, ਸਾਈਡ ਤੇ, ਸਾਈਡ ਦੇ ਦੋ, ਸਾਈਡ ਸਾਈਡ ਦੇ ਦੋ।
ਸਾਈਡ ਤੇ ਜਾਓ ਜੀ, ਆ ਸਾਈਡ ਕਰ ਦੇ
ਆਰਤੀ ਜਾ ਸਾਡੀ ਨਹੀਂ, ਉਸ ਦਿਨ ਦੀ ਕਿੱਥੇ ਸੀ? ਇੱਕ ਮਹੀਨੇ ਦੀ ਬੇਟਾ, ਹਾਂ, ਇੱਕ ਮਹੀਨੇ ਦੀ। ਹਾਰ ਪਾਵਾਂਗੇ, ਆਰਤੀ ਕਰਾਂਗੇ। ਮੈਡਮ ਨਹੀਂ, ਹਾਰ ਪਾਈਏ ਜੀ। ਹਾਂ, ਫੜੋ। ਬਹੁਤ ਟਾਈਮ ਪਿੱਛੇ ਆ, ਫੜਿਓ ਬੇਟਾ ਪਲੀਜ਼। ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ ਜੀ? ਆਪ ਸੋਚੋ, ਫਿਰ ਕੀ ਹੋ ਗਿਆ? ਕੋਈ ਗੱਲ ਨਹੀਂ। ਬੱਚਿਆਂ ਵਾਲੇ ਹੋ, ਬੱਚੇ ਵਾਲੇ ਆ ਨਾ ਸਾਰੇ ਹੈਗੇ ਆ ਨਾ ਬੱਚੇ। ਬਸ ਫਿਰ ਹਾਂ, ਮੈਂ ਉਹੀ ਕਹਿੰਦੇ ਆ। ਨਹੀਂ
ਬੈਠ ਕੇ, ਬੈਠ
ਇੱਕ ਮਿੰਟ ਆ, ਫੜੋ। ਨਹੀਂ ਬੇਟਾ, ਬੇਟਾ।
ਚਲੋ ਆ ਫੜਾ ਫੜਾ।
ਹਾਂ ਹਾਂ,
ਆ ਪਿੱਛੇ ਕਰੋ ਇਹਨੂੰ, ਆ ਫੜਾ ਦੋ।
ਇੱਕ ਮਹੀਨਾ ਦਾ
ਇੱਕ ਮਿੰਟ ਚਾਚੀ, ਚਾਚੀ, ਇੱਕ ਮਿੰਟ, ਬਹਿ ਕੇ ਗੱਲ ਕਰਦੇ ਆ, ਬਹਿ ਕੇ ਗੱਲ ਕਰਦੇ ਆ। ਉਹ ਬੇਟਾ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ। ਮੈਡਮ ਆਈ ਆ, ਡੀਸੀ ਸਾਹਿਬ ਆਵਾ, ਬਹਿ ਕੇ ਗੱਲ ਕਰਦੇ ਆ ਇਹਨਾਂ ਨਾਲ ਸਾਰੀ। ਪਿੱਛੇ ਹਟੋ।
DC ਸਾਹਿਬ ਦਾ ਦਿਲ ਨਹੀਂ ਸੀ ਨਾ।
ਕੋਈ ਇੱਕ ਮਿੰਟ, ਕੋਈ ਨਹੀਂ, ਮੈਂ ਕਰਾ ਰਿਹਾ, ਕਰਾ ਰਿਹਾ।
ਸਾਡੇ ਘਰ ਉੱਜੜ ਗਏ।
ਬੇਟਾ ਬੈਠੋ, ਬੇਟਾ ਬੈਠੋ ਪਲੀਜ਼, ਬੈਠ ਕੇ ਗੱਲ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ, ਬੈਠ ਕੇ ਗੱਲ ਕਰਦੇ ਆ।
ਸਾਡਾ ਚੰਦ
ਬੈਠੋ ਥੱਲੇ, ਥੱਲੇ ਬੈਠੋ, ਥੱਲੇ ਬੈਠੋ, ਬੈਠ ਕੇ ਗੱਲ ਕਰਦੇ ਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ! ਆਪਣੇ ਲੋਕਾਂ ਦਾ ਦੁੱਖ ਨਾ ਵੇਖਣ ਵਾਲਾ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਬੈਠੋ, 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 ਬੈਠੋ।
ਨਹੀਂ, ਕਿਹਨੂੰ ਮਿਲੇ ਤੁਸੀਂ?
ਮੈਡਮ, ਹਸਪੀਟਲ ਜਾ ਕੇ
ਕਿਹਨੂੰ ਮਿਲੇ ਹੋ?
ਇਹਨਾਂ ਦੇ ਇਹਨਾਂ ਦੇ ਰੱਖੜੀਆਂ ਦੱਸੋ ਕੌਣ
ਹਸਪੀਟਲ ਜਾ ਕੇ ਤੁਹਾਡੀ ਡਿਊਟੀ ਖਤਮ ਨਹੀਂ ਹੁੰਦੀ।
ਹਸਪੀਟਲ ਗਏ ਹੋ?
ਨਹੀਂ, ਦੱਸੋ, ਹਸਪੀਟਲ ਜਾ ਕੇ ਡਿਊਟੀ ਖਤਮ ਹੁੰਦੀ ਹੈ?
ਅਮਰ ਹਸਪੀਟਲ ਗਏ ਹੋ? ਅਮਰ ਹਸਪੀਟਲ ਸਾਡੇ ਬੱਚੇ
ਬਹਿ ਜਾਓ।
ਸਾਡੇ ਬੱਚੇ ਸੜਕ ਤੇ ਰੁਲਦੇ ਰਹੇ ਆ ਘੰਟਾ।
You are an administrator ਔਰ ਤੁਸੀਂ ਐਡਮਿਨਿਸਟ੍ਰੇਸ਼ਨ ਚਲਾ ਰਹੇ ਹੋ। ਆਹ ਦੇਖ ਲਓ, ਇਹਨਾਂ ਤੋਂ ਦੱਸੋ ਤੁਸੀਂ ਕਿਹੜਾ ਬੱਚਾ ਦੇਖਿਆ?
ਦੱਸੋ ਕਿਹੜਾ ਬੱਚਾ ਦੇਖਿਆ?
ਕਿਹੜਾ ਬੱਚਾ ਦੇਖਿਆ ਤੁਸੀਂ?
ਕੋਈ ਗੱਲ ਨਹੀਂ, ਉਹਨਾਂ ਦਾ ਦੁੱਖ ਦੀ ਕੋਈ ਬਰਾਬਰੀ ਕਿੱਦਾਂ ਦੀ ਗੱਲ ਕਰ ਇਹ ਇਹ ਮੌਕਾ ਹੈ ਕਦੇ ਕਹਿਣ ਦਾ? ਕਿੱਦਾਂ ਦੀ ਗੱਲ ਕਰ?
ਦੇਖਣਾ ਸੀ ਤੁਸੀਂ ਪਹਿਲਾਂ ਕਿਉਂ ਆਏ ਹੋ? ਅੱਜ ਤੁਸੀਂ ਕੱਲ ਦਾ ਜਵਾਬ ਅੱਜ ਤੱਕ ਤੁਸੀਂ ਰੁਕੇ ਸੀ?
ਮੈਡਮ, ਬੇਨਤੀ ਕਾਹਦੀ ਬੇਨਤੀ?
ਸਾਨੂੰ ਇਹ ਜਵਾਬ ਦਿਓ।
ਤੁਸੀਂ ਸੁਪਰੀਮ ਹੋ ਡਿਸਟ੍ਰਿਕਟ ਦੇ, ਕਿਹਨੂੰ ਮਿਲੇ ਹੋ ਮੈਮ?
ਇੱਕ ਦਿਨ ਤੋਂ ਕੋਸ਼ਿਸ਼ ਕੀਤੀ ਇੱਕ
ਮੈਡਮ, ਕਿਹੜੇ ਦਿਨ ਕੋਸ਼ਿਸ਼ ਡੀਐਸਪੀ ਸਾਹਿਬ, ਡੀਐਸਪੀ ਸਾਹਿਬ ਕਿਹੜੇ ਦਿਨ ਆਏ ਨੇ ਮੈਡਮ?
ਮੈਡਮ, ਮੈਨੂੰ ਤਾਂ ਮਿਲੇ ਨਹੀਂ ਤੁਸੀਂ। ਮੈਡਮ, ਮੇਰਾ ਬੱਚਾ ਸਰਕਾਰੀ ਹਸਪੀਟਲ ਚ ਸੀਗਾ।
ਕਿਹੜੇ ਦਿਨ ਆਏ ਨੇ ਮੈਡਮ? ਤੁਹਾਨੂੰ ਬਾਰ-ਬਾਰ ਅਸੀਂ ਵੀਡੀਓਜ਼ ਪਾਈਆਂ। ਅੱਜ ਤੁਸੀਂ ਅੱਜ ਵੀ ਕੀ ਕਰਨ ਆਏ ਹੋ? ਮੈਨੂੰ ਇਹ ਬੇਨਤੀ ਹੈ ਵੀ ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਬੱਚੇ ਬਗੈਰ ਦੇਖੇ ਤੋਂ ਰਹੇ ਹੈ।
ਮੈਂ ਉਹੀ ਕਹਿ ਰਿਹਾ, ਤੁਸੀਂ ਅੱਜ ਵੀ ਕੀ ਕਰਨ ਆਏ ਹੋ?
ਟਾਈਮ ਨਹੀਂ ਮਿਲਿਆ ਤਾਂ ਸੜਕ ਦੀ ਖਤਮ ਹੋ ਗਈ।
ਡੀਸੀ ਸਾਹਿਬ ਆ ਹੀ ਜਾਣ, ਦੋਸਤੋ ਗੱਲਾਂ ਕਰ ਜਾਣ, ਤੁਸੀਂ ਤਾਂ ਨਹੀਂ
ਤੁਸੀਂ ਤਾਂ ਪੀਐਮ ਮੋਦੀ ਨੂੰ ਪਿੱਛੇ ਛੱਡਤਾ।
ਬਹੁਤ ਬਹੁਤ ਦੁੱਖ ਦੀ ਗੱਲ ਹੈ।
ਅਸੀਂ ਬਾਰ-ਬਾਰ ਬਾਰ-ਬਾਰ ਅਸੀਂ ਵੀਡੀਓਜ਼ ਪਾ ਰਹੇ ਹਾਂ, ਅਸੀਂ ਕਹਿ ਰਹੇ ਹਾਂ ਤੁਸੀਂ ਆਓ।
ਮੰਨਣੀ ਪਏਗੀ ਵੀ ਤੁਸੀਂ ਅੱਜ ਆਏ ਹੋ।
ਤੁਸੀਂ ਸਾਰਾ
ਤੁਸੀਂ ਕੋਈ ਟਵੀਟ, ਕੋਈ ਕੁਛ
ਅਸੀਂ ਸਾਰਾ ਕੁਝ ਛੱਡਤਾ ਜੀ, ਅਸੀਂ ਸਾਰਾ ਕੁਝ ਛੱਡਤਾ।
ਅਸੀਂ ਆਪਣੇ ਬੱਚੇ ਛੱਡ ਕੇ ਜਾਓ, ਸਾਡੇ ਬੱਚੇ ਸਾਡੇ ਤੋਂ ਚਲੇ ਗਏ।
ਪੇਰੈਂਟਸ ਗੱਲ ਕਰ ਰਹੇ, ਪੇਰੈਂਟਸ, ਕੋਈ ਨਹੀਂ ਬੋਲੇਗਾ।
ਅੰਚਨ, ਇਹਨਾਂ ਨੂੰ ਨਾਲ
ਮੈਡਮ,
ਫਿਰ ਤੁਹਾਡਾ ਸਮਾਣੇ ਆਉਣ ਦਾ ਬਣਦਾ ਨਹੀਂ ਸੀ।
ਮੇਰੀ ਬੇਨਤੀ ਇਹ ਹੈ ਕਿ ਤੁਸੀਂ ਆਪਾਂ ਅੱਜ ਆਏ ਹੋ, ਆਪਾਂ ਅੱਜ ਆਉਣ ਦਾ ਮੰਤਵ ਕੀ ਹੈ? ਚਲੋ ਉਹ ਦੱਸੋ, ਅੱਜ ਆਉਣ ਦਾ ਰੀਜ਼ਨ ਕੀ ਹੈ?
ਦੇਖੋ, ਮੈਂ ਤੁਹਾਡੇ ਅੱਗੇ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ।
ਅੱਛਾ ਜੀ।
ਦੋ ਦੇਖੋ, ਤੁਹਾਡੇ ਦੁੱਖ ਦੇ ਅੱਗੇ ਮੈਂ ਕੁਛ ਨਹੀਂ ਕਹਿ, ਕੁਛ ਵੀ ਨਹੀਂ, ਇੱਕ ਵੀ ਨਾ ਮੈਂ ਕੁਛ ਕਹਿ ਸਕਦੀ, ਨਾ ਮੈਂ ਸੋਚ ਵੀ ਨਹੀਂ ਸਕਦੀ।
ਹਾਂਜੀ, ਬੋਲੋ।
ਮੈਂ ਆਪ ਦੇਖੇ ਬੱਚੇ ਤਾਂ ਮੈਨੂੰ ਪਤਾ ਹੈਗਾ, ਮੈਂ ਕੁਛ ਨਹੀਂ ਕਹਿਣਾ। ਤੁਸੀਂ ਜੋ ਤੁਹਾਡਾ ਗੁੱਸਾ ਹੈਗਾ, ਸਭ ਕੁਛ ਜਾਇਜ਼। ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਦੇਖੋ, ਮੇਰੀ ਬੇਨਤੀ ਹੈ, ਮੈਂ ਕੁਛ ਨਹੀਂ ਕਹਿ, ਕੁਛ ਨਹੀਂ, ਕੋਈ ਉਹ ਜ- ਕਿਸੇ ਤਰੀਕੇ ਦਾ ਕੁਛ ਨਹੀਂ ਕਿ ਮੈਂ ਕੁਛ ਇੱਕ ਬੂੰਦ ਵੀ ਕੁਛ ਉਹਨੂੰ ਜਸਟੀਫਾਈ ਕਰ ਰਹੀ ਹਾਂ, ਕੁਛ ਵੀ ਕਰ ਰਹੀ ਹਾਂ ਜਾਂ ਇਹ ਕਹਿ ਰਹੀ ਹਾਂ, ਉਹ ਕਹਿ ਰਹੀ ਹਾਂ। ਮੈਂ ਤਾਂ ਖੁਦ ਹੱਥ ਜੋੜ ਕੇ ਬੇਨਤੀ ਕਰ ਰਹੀ ਹਾਂ, ਇੱਕ ਮਿੰਟ, ਇੰਨਾ ਕੁ ਤਾਂ ਬਣਦਾ ਹੈ, ਇੰਨਾ ਇੰਨਾ ਕੁ, ਠੀਕ ਹੈ।
ਬੋਲੋ ਜੀ, ਬੋਲੋ, ਬੋਲੋ।
ਇੱਕ ਇੱਕ ਮਦਰ, ਇੱਕ ਇੱਕ ਫਾਦਰ, ਇੰਨਾ ਕੁਛ ਫਿਰ ਵੀ ਜੇ ਤੁਹਾਡੇ ਦਿਲ 'ਚ ਹੈਗਾ, ਮੈਂ ਚੂੰ ਵੀ ਨਹੀਂ ਕਰਾਂ, ਬਿਲਕੁਲ ਨਹੀਂ। ਮੈਂ ਸੀਧਾ ਮਾਫੀ ਮੰਗਦੀ, ਬਿਲਕੁਲ ਨਹੀਂ ਕਹਾਂਗੀ, ਕੁਛ ਨਹੀਂ ਕਹਿੰਦੀ, ਬਿਲਕੁਲ ਨਹੀਂ ਕੁਛ ਕਹਿੰਦੀ। ਤੁਸੀਂ ਕਹਿਤਾ, ਤੁਹਾਡਾ ਸਰ ਮੱਥੇ ਹੈਗਾ। ਸਾਡੇ ਵਾਸਤੇ ਪਬਲਿਕ ਤੋਂ ਵੜ ਕੇ ਕੁਛ ਨਹੀਂ ਹੈਗਾ।
ਪਬਲਿਕ ਤੁਸੀਂ ਰੋਲ ਤਾਂ ਮੈਡਮ, ਮਹੀਨਾ ਹੋ ਗਿਆ ਪੂਰਾ, ਮਹੀਨਾ ਹੋ ਗਿਆ ਸਾਨੂੰ ਸੜਕਾਂ ਤੇ ਬੈਠੇ।
ਠੀਕ ਹੈ, ਨਹੀਂ।
ਇੱਕ ਮਿੰਟ, ਚਲੋ ਮੈਨੂੰ ਇੱਕ ਮਿੰਟ ਸਰ, ਮੈਡਮ, ਮੈਨੂੰ ਇਹ ਦੱਸੋ, ਤੁਸੀਂ ਮੈਨੂੰ ਰੀਜ਼ਨਸ ਤਾਂ ਦੱਸ ਦਿਓ। ਤੁਸੀਂ ਸਾਨੂੰ ਰੀਜ਼ਨ ਦੱਸੋ ਵੀ ਤੁਸੀਂ ਕਿਉਂ ਨਹੀਂ ਆਏ।
ਇੱਕ
ਹਾਂਜੀ, ਇੱਕ ਮਿੰਟ, ਚਲੋ ਮੈਨੂੰ ਸਾਨੂੰ ਰੀਜ਼ਨ ਦੱਸ ਦਿਓ ਵੀ ਤੁਸੀਂ ਕਿਉਂ ਨਹੀਂ ਆਏ।
ਅਸੀਂ ਸੇਮ ਡੇ ਅਮਰ ਹਸਪੀਟਲ।
ਇੱਕ ਮਿੰਟ ਜੀ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਬੋਲਣ ਦਿਓ। ਚਲੋ, ਨੰਬਰ ਇੱਕ, ਅਮਰ ਹਸਪੀਟਲ ਆਏ ਜੀ। ਸਾਡੇ ਬੱਚੇ ਸਿਵਲ ਹਸਪੀਟਲ ਸਮਾਣਾ ਚ ਮਰੇ, ਅੱਧੇ ਬੱਚੇ ਰਜਿੰਦਰਾ ਚ ਸੀ।
ਰਜਿੰਦਰਾ।
ਅਮਰ ਹਸਪੀਟਲ ਇੱਕ ਜਾਂ ਦੋ ਬੱਚੇ, ਜੋ ਇਨਫੋਰਮੇਸ਼ਨ ਹੈ, ਉਹ ਇੰਜਰਡ ਸੀ। ਠੀਕ ਹੈ ਜੀ। ਤੁਸੀਂ ਇਹ ਕਹਿ ਕੇ ਕਿ ਅਮਰ ਹਸਪੀਟਲ ਗਏ ਬਾਰ-ਬਾਰ, ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ? ਤੁਸੀਂ ਕੀ ਜਸਟੀਫਾਈ ਕਰਨ ਦੀ ਕੋਸ਼ਿਸ਼ ਕਰ ਰਹੇ ਹੋ?
ਇੱਕ ਮਿੰਟ, ਇੱਕ ਮਿੰਟ।
ਜਦੋਂ ਆਪਣਾ ਪੁੱਤ ਜਾਂਦਾ ਨਾ, ਫਿਰ ਪਤਾ ਲੱਗਦਾ। ਆਪਣੀ ਬੇਟੀ ਜਾਂਦੀ ਹੈ, ਫਿਰ ਪਤਾ ਲੱਗਦਾ।
ਸਾਰੇ ਅਸੀਂ ਸਾਰੇ ਸਾਰੇ
ਸਾਰੇ ਆਪਾਂ ਐ ਧੀਆਂ ਪੁੱਤਾਂ ਵਾਲੇ ਆ।
ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ। ਸਾਡਾ ਗੁੱਸਾ ਨਹੀਂ ਹੈ, ਸਾਡਾ ਦੁੱਖ ਹੈ।
ਤੁਹਾਡੇ ਆਉਣ ਨਾਲ ਮਲਮ ਲੱਗ ਜਾਣੀ ਹੋਰ ਕੋਈ ਗੱਲ
ਅਸੀਂ ਇੱਥੇ ਕਿਉਂ ਜੰਮੇ? ਅਸੀਂ ਇੱਥੇ ਜੰਮੇ ਕਿਉਂ?
ਅਸੀਂ ਤਾਂ ਇਹ ਸੋਚਦੇ ਵੀ ਕਿਤੇ ਪਾਕਿਸਤਾਨ ਚ
ਗੱਲ ਗੱਲ ਕਰ ਦੋ ਯਾਰ, ਬੱਚੇ ਸਾਡੇ ਇੱਥੇ ਕਿਉਂ ਆਏ? ਉਹ ਤਾਂ ਐਵੇਂ ਖਤਮ ਹੋ ਗਏ। ਮੈਂ ਉਹ ਐਵੇਂ ਖਤਮ ਹੋ ਗਏ ਜਿਵੇਂ ਕੀੜੇ ਮਕੌੜੇ ਖਤਮ ਹੁੰਦੇ ਨੇ। ਤੁਸੀਂ ਦੇਖੋ, ਕੀੜੇ ਮਕੌੜੇ ਖਤਮ ਹੁੰਦੇ ਨੇ, ਉਵੇਂ ਖਤਮ ਹੋਏ ਨੇ ਸਾਡੇ ਬੱਚੇ। ਤੁਸੀਂ ਇਹ ਤਾਂ ਗੱਲਾਂ ਕਰਦੇ ਹੋ।
ਅਸੀਂ ਜਿੱਦਣ ਪ੍ਰੋਟੈਸਟ ਬੈਠੇ, ਤੁਸੀਂ ਇੱਕ ਦਿਨ ਤਾਂ ਆਉਂਦੇ। ਤੁਸੀਂ ਸਾਨੂੰ ਇੱਕ ਵਾਰੀ ਐ ਤਾਂ ਕਹਿੰਦੇ ਅਸੀਂ ਫੜ ਕੇ ਦਵਾਂਗੇ, ਤੁਸੀਂ ਇੱਕ ਵਾਰ ਕੋਈ ਮੈਮ ਜਵਾਬ ਨਹੀਂ ਹੈ।
ਨਹੀਂ, ਇਹ ਤਾਂ ਕੋਈ ਗੱਲ ਹੀ ਨਹੀਂ ਹੈ। ਮੈਂ ਇਹ ਤਾਂ ਹੁਣ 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 ਤੁਹਾਡਾ ਹੁਣ ਕੁਝ ਵੀ ਐਕਸੈਪਟੇਬਲ ਨਹੀਂ ਹੈ।
ਕੋਈ ਗੱਲ ਨਹੀਂ, ਕੋਈ ਗੱਲ
ਸਾਡਾ ਕੁਝ ਵੀ ਹੁਣ ਅਸੀਂ ਕੁਝ ਐਕਸੈਪਟੇਬਲ ਨਹੀਂ ਕਰ ਸਕਦੇ, ਕਿਉਂਕਿ ਜਿਹੜਾ ਸਾਡਾ ਦਿਮਾਗ ਹੈ ਨਾ, ਹੁਣ ਉਹ ਫਟ ਚੁੱਕਿਆ ਹੈ।
ਬਿਲਕੁਲ ਸਹੀ ਕਹਿ
ਹਾਂ, ਹੁਣ ਅਸੀਂ ਸਾਰੇ- ਸਾਨੂੰ ਦੇਖ ਦੇਖ ਕੇ ਸਾਨੂੰ ਗੁੱਸਾ ਚੜਦਾ ਹੈ।
ਅਸੀਂ ਇਹ ਬੇਨਤੀ ਕਰ ਰਹੇ ਹਾਂ, ਉਹੀ ਟਿੱਪਰ ਲਿਆਓ ਤੇ ਸਾਡੇ ਉੱਤੇ
ਸਾਡਾ ਬਿਲਕੁਲ ਗੁੱਸੇ ਚ ਆ ਰਿਹਾ। ਸਾਡੇ ਉੱਪਰ ਚਾੜ ਦਿਓ, ਅਸੀਂ ਤੁਹਾਨੂੰ ਸਾਰਾ ਕੁਝ ਮਾਫ ਹੈ।
ਉਹੀ ਟਿੱਪਰ ਲੈ ਕੇ ਸਾਡੇ ਉੱਪਰ
ਸੱਤ ਬੱਚੇ
ਅਸੀਂ ਲਿਖ ਕੇ ਦਿੰਦੇ ਵੀ ਸਤਾਰਾਂ ਬੰਦਿਆਂ ਦਾ ਕੋਈ ਕੇਸ ਨਹੀਂ ਚੱਲੇਗਾ। ਸੱਤ ਸਾਡੇ ਬੱਚੇ, ਦਸ ਅਸੀਂ ਖਤਮ ਕਰ ਦੋ।
ਦੇਖੋ, ਇੱਕ ਤਾਂ ਮੈਡਮ ਜੀ, ਇੱਕ ਤਾਂ ਬੱਚੇ ਗਵਾਏ ਇਹਨਾਂ ਨੇ, ਤਾਂ ਇਨਸਾਫ ਲੈਣ ਵਾਸਤੇ ਦੇਖੋ ਇੱਕ ਮਹੀਨਾ ਹੋ ਗਿਆ।
ਅਸੀਂ ਉਰੇ ਬੈਠੇ ਆ।
ਸਾਨੂੰ ਇਨਸਾਫ ਨਹੀਂ ਚਾਹੀਦਾ। ਸਾਨੂੰ ਤਾਂ ਟਿੱਪਰ ਲਿਆਓ, ਸਾਡੇ ਤੇ ਚਾੜ ਦਿਓ। ਅੱਠ ਹੋ ਗਏ, ਦਸ ਅਸੀਂ ਜਾਵਾਂਗੇ, ਅਠਾਰਾਂ ਕਤਲ ਤੁਹਾਨੂੰ ਮਾਫ ਨੇ। ਤੁਸੀਂ ਅਸੀਂ ਲਿਖ ਕੇ ਦੇ ਦਿੰਦੇ ਵੀ ਤੁਹਾਨੂੰ ਅਠਾਰਾਂ ਕਤਲ ਮਾਫ ਨੇ।
ਮੈਂ ਉਹੀ ਕਹਿ ਰਿਹਾ, ਤੁਸੀਂ ਸਾਰੇ ਚੁੱਪ ਕਰਦੇ ਨੇ, ਤੁਸੀਂ ਮੈਨੂੰ ਵੈਲਿਡ ਰੀਜ਼ਨਸ ਤਾਂ ਦੇ ਦਿਓ। ਮੈਂ ਤੁਹਾਨੂੰ ਬਾਰ-ਬਾਰ ਪੁੱਛ ਰਿਹਾ। ਹਾਂਜੀ, ਤੁਸੀਂ ਵੈਲਿਡ
ਚਲੋ ਹੁਣ ਕੋਈ ਬੋਲੇਗਾ ਨਹੀਂ, ਮੈਂ ਬੋਲਾਂਗੀ।
ਤੁਸੀਂ ਕੋਈ ਨਾ ਬੋਲਿਓ ਵੀ ਤੁਸੀਂ ਕਿਉਂ ਨਹੀਂ ਆਏ। ਹਾਂਜੀ, ਬੋਲੋ ਬੋਲੋ ਬੋਲੋ।
ਕੋਈ ਉਹ
ਤੁਸੀਂ ਕਰੋ, ਲੇਕਿਨ ਕੁਐਸਚਨ ਜਿਹੜਾ ਹੈ, ਮੇਰੇ ਕੁਐਸਚਨ ਦਾ ਪਹਿਲਾਂ ਆਨਸਰ ਕਰੋ, ਫਿਰ ਆਪਾਂ ਨੈਕਸਟ ਕੁਐਸਚਨ ਕਰਾਂਗੇ। ਹਾਂਜੀ।
ਸਾਰਾ ਕੁਝ।
ਬੋਲੋ।
ਦੋ ਮਿੰਟ।
ਬੋਲੋ।
ਪਹਿਲਾਂ ਤਾਂ ਡੀਐਸਪੀ ਸਾਹਿਬ ਨੂੰ ਬੁਲਾਓ।